ਰਾਏ ਸਾਹਿਬ, ਹੁਣੀ ਹੁਣੀ ਖਬਰ ਆਈ ਆ, ਕਹਿੰਦੇ ਵੀ ਦਿੱਲੀ ਏਅਰਪੋਰਟ 3 ਮਹੀਨੇ ਲਈ ਬੰਦ ਹੋਣ ਜਾ ਰਿਹਾ। ਕੀ ਖਬਰ ਸੱਚ ਆ ਇਹ?
ਆ ਜਿਹੜੀ ਤੁਸੀਂ ਮੈਨੂੰ ਭੇਜੀ ਸੀ?
ਹਾਂਜੀ, ਹਾਂਜੀ।
ਨਹੀਂ, ਦੇਖੋ, ਇਹ ਬੜੀ ਅਨਰਿਸਪੌਂਸਿਬਿਲਟੀ ਦੇ ਨਾਲ ਇਸ ਤਰ੍ਹਾਂ ਦੀ ਖਬਰ ਲਾਈ ਜਾਂਦੀ ਹੈ, ਕਿਉਂਕਿ 3 ਮਹੀਨੇ ਲਈ ਏਅਰਪੋਰਟ ਬੰਦ ਹੋਣਾ, ਫਲਾਈਟਾਂ ਕੈਂਸਲ ਹੋ ਜਾਣੀਆਂ, ਜਹਾਜ਼ ਨਹੀਂ ਉਤਰਨੇ, ਇਸ ਤਰ੍ਹਾਂ ਦਾ ਕੋਈ ਹੈ ਨਹੀਂ, ਕਿਉਂਕਿ ਜਿਹੜਾ ਆਪਣੀ ਇੰਦਰਾ ਗਾਂਧੀ ਏਅਰਪੋਰਟ ਹੈ ਦਿੱਲੀ ਦਾ, ਉਸ ਦਾ ਇੱਕ ਰਨਵੇ ਬੰਦ ਹੋ ਰਿਹਾ ਤੇ ਉਸ ਰਨਵੇ ਦੀ ਰੈਨੋਵੇਸ਼ਨ ਹੋਣੀ ਹੈਗੀ ਤੇ ਉਸ ਰਨਵੇ ਦੀ ਰੈਨੋਵੇਸ਼ਨ ਹੋਣ ਦੇ ਨਾਲ ਉਹਨਾਂ ਨੇ ਜਿਹੜੇ ਉਹਦੇ ਵਿੱਚ ਬਦਲਵੇਂ ਪ੍ਰਬੰਧ ਨੇ, ਉਹ ਕੀਤੇ ਹੋਏ ਨੇ। ਹੋ ਸਕਦਾ ਹੈ ਕੁਝ ਫਲਾਈਟਾਂ ਦੇ ਸਕੈਜੂਲਾਂ ਦੇ ਵਿੱਚ ਡਿਲੇ ਹੋਵੇ, ਪਰ ਸਾਡਾ ਜਿਹੜਾ ਇੱਕ ਹੋਰ ਬਹੁਤ ਵੱਡਾ ਆਪਣੇ ਦੁਨੀਆ ਦਾ ਜਿਹੜਾ ਏਅਰਪੋਰਟ ਹੈ, ਜਵਾਹਰ ਏਅਰਪੋਰਟ, ਉਹ ਨੋਇਡਾ ਦੇ ਵਿੱਚ ਬਣ ਕੇ ਤਿਆਰ ਹੋ ਰਿਹਾ। ਹੋ ਸਕਦਾ ਕਿ ਉਹ ਵੀ ਉਸ ਦਾ ਬਦਲਵੇਂ ਪ੍ਰਬੰਧ ਦੇ ਵਿੱਚ ਉਸ ਤੇ ਰਨਵੇ ਨੂੰ ਯੂਜ਼ ਕੀਤਾ ਜਾਵੇ। ਪਰ ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖਿਆ ਹੈਗਾ ਕਿ ਏਵੀਏਸ਼ਨ ਤਾਂ ਸਾਡਾ ਜਿਹੜਾ ਇੰਡੀਆ ਪਾਕਿਸਤਾਨ ਦੀ ਲੜਾਈ ਵੇਲੇ ਵੀ ਦਿੱਲੀ ਏਅਰਪੋਰਟ ਚੱਲਦਾ ਰਿਹਾ। ਇਸ ਤਰ੍ਹਾਂ ਦੀਆਂ ਖਬਰਾਂ ਵਿਊ ਲੈ ਸਕਦੀਆਂ ਨੇ, ਇਸ ਤਰ੍ਹਾਂ ਦੀਆਂ ਖਬਰਾਂ ਦਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਡਰ ਫੈਲਾਇਆ ਜਾ ਸਕਦਾ, ਪਰ ਰਿਸਪੌਂਸਿਬਿਲਟੀ ਦੇ ਨਾਲ ਇਸ ਖਬਰ ਲਾਉਣੀ ਚਾਹੀਦੀ ਹੈ। ਬਾਕੀ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਦੇਖੋ, ਅੱਜ ਕੱਲ੍ਹ ਜਿਹੜਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਆ, ਉਹਦੀ ਵੈਬਸਾਈਟ ਹੈ। ਤੁਸੀਂ ਅਗਰ ਅਫੀਸ਼ੀਅਲ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਉਹਦੀ ਵੈਬਸਾਈਟ ਤੇ ਜਾ ਕੇ ਦੇਖ ਲਓ ਕਿ ਉਹਨਾਂ ਦੀ ਕੀ ਨੋਟੀਫਿਕੇਸ਼ਨ ਆ, ਕੀ ਉਹਨਾਂ ਦੇ ਨੋਟਸ ਲੱਗੇ ਹੋਏ ਨੇ। ਤਾਂ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਇੰਡੀਆ ਦੇ ਵਿੱਚ ਬਹੁਤ ਏਅਰਪੋਰਟ ਨੇ ਜਿਨ੍ਹਾਂ ਦੇ ਉੱਤੋਂ ਅਸੀਂ ਸੇਵਾਵਾਂ ਲੈ ਸਕਦੇ ਹਾਂ।